ਠੀਕ ਹੈ ਬਾਈ। ਭਾਈ ਲਾਰੀ ਵੀਹ ਮਿੰਟ ਫਿਰ
ਜਿਹੜਾ ਸੱਭਿਆਚਾਰ ਮੰਚ ਮਾਨਸਾ ਹੈ, ਉਹਨਾਂ ਸਾਰੇ ਪ੍ਰਬੰਧਕਾਂ ਦਾ, ਪ੍ਰਧਾਨ ਜੀ ਹੋਰਾਂ ਦਾ, ਮਾਨਸਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਸਾਡੀਆਂ ਪਿਆਰੀਆਂ ਬੱਚੀਆਂ ਦੀ ਜਿਹੜੀ ਲੋਹੜੀ ਮਨਾਈ ਹੈ।
ਚੱਲਣੇ ਬਾਅਦ ਚ ਇੱਥੇ ਹੀ ਆ ਮੈਂ।
ਲੋਹੜੀ ਵਾਲੇ ਦਿਨ ਤੇ ਹਮੇਸ਼ਾ ਇੱਕੀ ਸਾਲ ਤੋਂ ਜਿਹੜਾ ਇਹ ਮੇਲਾ ਚੱਲਦਾ ਰਿਹਾ, ਜਿਹੜੇ ਬੱਚੇ ਚੰਗੀਆਂ ਆਪਣੀਆਂ ਕਿਤੇ, ਚਾਹੇ ਉਹ ਪੜ੍ਹਾਈ 'ਚ ਹੈ, ਚਾਹੇ ਕਿਸੇ ਨੌਕਰੀ ਵਿੱਚ ਚਲੇ ਜਾਂਦੇ ਆ ਜਾਂ ਕੋਈ ਹੋਰ, ਉਹਨਾਂ ਨੇ ਚੰਗੀ ਜਿਹੜੀ ਆਪਣੀ ਕਾਰਗੁਜ਼ਾਰੀ ਦਿਖਾਈ ਹੁੰਦੀ ਹੈ ਤੇ ਉਸ 'ਤੇ ਉਹਨਾਂ ਨੂੰ ਸਨਮਾਨਿਤ ਵੀ ਕਰਦੇ ਆ। ਮੈਨੂੰ ਅੱਜ ਇਸ ਥਾਂ ਆਉਣ 'ਤੇ ਮੌਕਾ ਮਿਲਿਆ, ਸੋ ਮੈਂ ਵੀ ਵਡਭਾਗਾ ਸਮਝਦਾ ਔਰ ਮੈਂ ਸਾਰੇ ਮਾਨਸਾ ਵਾਸੀਆਂ ਨੂੰ ਤੇ ਪ੍ਰਬੰਧਕਾਂ ਨੂੰ ਇਸ ਲਈ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ, ਕਿਉਂਕਿ ਅਸੀਂ ਜੇ ਧੀਆਂ ਦਾ ਹੌਸਲਾ ਵਧਾਉਣੇ ਆ ਤੋ ਸਾਡੀਆਂ ਬੱਚੀਆਂ ਵੀ, ਕਿਉਂਕਿ ਜੇ ਦੇਖੀਏ ਤਾਂ ਅੱਜ ਚਾਹੇ ਵਿੱਦਿਆ ਦਾ ਖੇਤਰ ਆ, ਖੇਡਾਂ ਦਾ ਹੈ, ਨੌਕਰੀਆਂ ਦਾ, ਸਭ ਥਾਵਾਂ 'ਤੇ ਧੀਆਂ ਆਪਣਾ ਵਿਸ਼ੇਸ਼ ਥਾਂ ਬਣਾ ਰਹੀਆਂ। ਮੁਬਾਰਕ ਦੇਣਾ ਸਾਰੇ ਬੱਚਿਆਂ ਨੂੰ ਜਿਹੜੇ ਅੱਜ ਵੀ ਇਕਤਾਲੀ ਬੱਚਿਆਂ ਨੂੰ ਸਨਮਾਨਿਤ ਕੀਤਾ ਉਹਨਾਂ ਨੇ ਆਪਣੇ ਆਪਣੇ ਥਾਵਾਂ 'ਤੇ, ਜਿੱਥੇ ਜਿੱਥੇ ਵੀ ਕੋਈ ਉਹਨਾਂ ਨੇ ਆਪਣਾ ਯੋਗਦਾਨ ਵੱਡਾ ਬਣਾਇਆ।
ਅ, ਸਾਬਕਾ ਮੁੱਖ ਮੰਤਰੀ ਦਿੱਲੀ ਦੀ ਇੱਕ ਜਿਹੜੀ ਆਡੀਓ ਚੱਲ ਰਹੀ ਹੈ, ਵੀਡੀਓ, ਸਰ ਕਿਵੇਂ ਦੇਖਦੇ ਹੋ? ਅੱਜ ਪ੍ਰਦਰਸ਼ਨ ਵੀ ਹੋ ਰਹੇ ਆ, ਕਿਵੇਂ ਦੇਖਦੇ ਹੋ ਸਰ?
ਮੈਂ ਤਾਂ ਵੈਸੇ ਧੀਆਂ ਦੀ ਲੋਹੜੀ 'ਤੇ ਆਇਆ ਸੀ, ਮੈਂ ਸਿਆਸਤ ਦੀ ਗੱਲ ਕਰਨੀ ਨਹੀਂ ਚਾਹੁੰਦਾ, ਸੋ ਉਹ ਚੱਲਦੀਆਂ ਰਹਿੰਦੀਆਂ, ਅੱਗੇ ਪਿੱਛੇ ਚੱਲਦੀਆਂ ਨੇ।
ਇੱਕ ਦੂਜਾ ਸਰ ਇੱਕ ਸਵਾਲ ਇਹ ਸੀ, ਬੇਅਦਬੀ ਨੂੰ ਲੈ ਕੇ ਬੜੀਆਂ ਸਰਕਾਰਾਂ ਦੇ ਵਿੱਚ ਟਿੱਪਣੀਆਂ ਹੋਈਆਂ ਨੇ, ਤੁਸੀਂ ਵੀ ਸੱਤਾ ਦੇ ਵਿੱਚ ਆਏ ਸੀਗੇ, ਹਾਲੇ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ, ਲੋਕਾਂ ਦਾ ਇਹੀ ਕਹਿਣਾ ਜੀ।
ਦੇਖੋ, ਸਾਡੇ ਵੱਲੋਂ ਤਾਂ ਅਦਾਲਤ ਵਿੱਚ ਭੇਜ ਦਿੱਤਾ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਵੀ ਜ਼ਮਾਨਤ ਕਰਾਉਣੀ ਪਈ ਸੀ, ਤਾਂ ਮੇਰਾ ਖਿਆਲ ਉਹ ਨੇੜੇ ਆ ਕੰਮ, ਚੱਲ ਜਾਵੇ।